ਸੁਲਤਾਨ ਕਹਾ ਹਉ ਮੀਆਂ, ਤੇਰੀ ਕਵਣ ਵਡਾਈ। ਜੋ ਤੂੰ ਦੇਹ ਸੋ ਕਹਾ ਸੁਆਮੀ, ਮੈਂ ਮੂਰਖ ਕਹਿਨ ਨ ਜਾਈ। ਤੇਰੇ ਗੁਣ ਬਹੁਤੇ ਮੈਂ ਏਕ ਨ ਜਾਣਿਆ, ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਨ ਮੇਰੇ ਸਾਹਿਬਾ, ਡੁਬਦਾ ਪੱਥਰ ਲੀਜੈ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਨਾਮ। ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਪੰਜਵਾਂ। ਸਭੇ ਗੱਲਾਂ ਵਿਸਰਨ ਇੱਕੋ ਵਿਸਰ ਨਾ ਜਾਓ, ਧੰਦਾ ਸਭ ਜਲਾਏ ਕੈ ਗੁਰ ਨਾਮ ਦੀਆ ਸੱਚ ਸੁਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਭ ਨਾਮ ਦੇ ਰਸੀਏ ਸਤ ਸੰਗੀ ਜਨ, ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਸਤਿਗੁਰਾਂ ਦੇ ਅਨੰਨ ਪਿਆਰੇ ਸਿੱਖ ਸੇਵਕ ਦਾਸ ਅਨੰਨ ਮੇਰੋ ਨਿਜ ਰੂਪ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਬਾਬਾ ਜੀਆਂ ਦੇ ਪਾਵਨ ਪਵਿੱਤਰ ਮਹਾਨ ਪੂਜਨੀਕ ਤਪ ਅਸਥਾਨ ਗੁਰਦੁਆਰਾ ਸ੍ਰੀ ਭੱਠ ਸਾਹਿਬ ਨਗਰ ਪੱਟੀ ਵਿਖੇ ਆਪ ਸਭ ਸੰਗਤਾਂ ਦੂਰੋਂ ਦੁਰੇਡੇ ਇਲਾਕਿਆਂ ਤੋਂ ਚੱਲ ਕਰਕੇ ਰੋਜ਼ਾਨਾ ਦੇ ਨਿਤਨੇਮ ਦੇ ਅਨੁਸਾਰੀ ਹੋ ਕਰਕੇ ਅੱਜ ਦੇ ਦਿਨ ਵੀ ਆਪ ਜੀਆਂ ਨੇ ਅੰਮ੍ਰਿਤ ਵੇਲੇ ਤੋਂ ਹਜੂਰ ਗੁਰਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਸਜਣਾ ਕੀਤਾ ਹੈ। ਅੰਮ੍ਰਿਤ ਵੇਲੇ ਤੋਂ ਸੋਢੀ ਸੁਲਤਾਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ, ਜਗਤ ਦੇ ਗੁਰੂ ਬਾਬਾ ਪੀਰਾਂ ਦੇ ਪੀਰ ਧੰਨ ਨਾਨਕ ਨਿਰੰਕਾਰੀ ਸਤਿਗੁਰੂ ਮਹਾਰਾਜ ਜਾਹਰ ਪੀਰ ਜਗਤ ਗੁਰੂ ਬਾਬਾ ਜੀ ਦੇ ਅੰਮ੍ਰਿਤਮਈ ਧੁਰ ਕੀ ਬਾਣੀ ਦੇ ਪਾਵਨ ਬਚਨ ਸ਼੍ਰੀ ਆਸਾ ਜੀ ਕੀ ਵਾਰ ਦਾ ਹਰਜਸ ਕੀਰਤਨ ਆਪ ਜੀਆਂ ਨੇ ਗੁਰੂ ਘਰ ਦੇ ਸਾਜੇ ਹੋਏ ਰਾਗੀ ਅਤੇ ਸਾਜੀ ਸਿੰਘਾਂ ਦੀ ਰਸਨਾ ਤੋਂ ਸਰਵਨ ਕੀਤਾ ਹੈ। ਆਓ ਗੁਰੂ ਪਿਆਰਿਓ, ਜੋ ਆਪ ਜੀ ਦਲ ਪੰਥ ਦੀ ਮਰਿਆਦਾ ਦੇ ਅਨੁਸਾਰ ਸ੍ਰੀ ਪਾਵਨ ਗੁਰਬਾਣੀ ਦੀ ਲੜੀਵਾਰ ਕਥਾ ਸ਼ਬਦ ਦੀ ਵਿਚਾਰ ਸਰਵਨ ਕਰਦੇ ਆ ਰਹੇ ਹੋ, ਜੋ ਸਤਿਗੁਰਾਂ ਨੇ ਅੱਜ ਤਰੁੱਠ ਕੇ ਕਲਾ ਮਿਹਰਾਮਤ ਵਰਤਾਉਂਦਿਆਂ ਹੋਇਆਂ ਸਾਡੀ ਝੋਲੀ ਦੇ ਵਿੱਚ ਨਾਮ ਰੂਪੀ ਸਾਗਰ ਦੇ ਵਿੱਚੋਂ ਜੋ ਅੱਜ ਮਾਨਕ ਮੋਤੀ ਹੀਰੇ ਜਵਾਹਰਾਤ ਰੂਪ ਸ਼ਬਦ ਸਾਡੀ ਝੋਲੀ ਚ ਪਾਇਆ ਹੈ, ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਓ ਆਪ ਹੀ ਵਿੱਚ ਵਰਤ ਕੇ ਆਪਣੇ ਬਖਸ਼ਿਸ਼ ਕੀਤੇ ਹੋਏ ਸ਼ਬਦ ਦੀ ਵਿਚਾਰ ਮਤ ਬੁੱਧੀ ਭਾਵਨਾ ਬਲ ਸਮਰੱਥਾ ਦੇ ਕਰਕੇ ਆਪ ਹੀ ਕਰਵਾ ਲੈਣੀ ਜੀ। ਆਓ ਗੁਰਮੁਖੋ, ਸ਼ਬਦ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਤਨ ਮਨ ਨੂੰ ਹਰਿਆ ਕਰਦਿਆਂ ਹੋਇਆਂ, ਰੂਹਾਨੀਅਤ ਨੂੰ ਖੇੜਾ ਦਿੰਦਿਆਂ ਹੋਇਆਂ, ਹਿਰਦੇ ਅਤੇ ਰਸਨਾ ਨੂੰ ਪਵਿੱਤਰ ਕਰਦਿਆਂ ਹੋਇਆਂ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ ਬਿਨ ਸ਼ਬਦੈ ਜਗ ਬਉਰਾਨੰ। ਧੰਨ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਆਓ ਰਲ ਕੇ ਸੀਸ ਝੁਕਾਈਏ, ਦੋਵੇਂ ਹੱਥ ਜੋੜ ਕੇ ਕਰੀਏ ਰਸਨਾ ਪਵਿੱਤਰ, ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫਿਰ ਦੁਬਾਰਾ ਉਚਾਰਨ ਕਰੀਏ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਮ ਮਹੱਲਾ ਪੰਜਵਾਂ। ਸਭੇ ਗੱਲਾਂ ਵਿਸਰਨ ਇੱਕੋ ਵਿਸਰ ਨਾ ਜਾਓ।
ਧੰਦਾ ਸਭ ਜਲਾਇ ਕੈ ਗੁਰ ਨਾਮ ਦੀਆ ਸੱਚ ਸੁਆਉ। ਇਹ ਜੋ ਪਾਵਨ ਮੁਬਾਰਕ ਸ਼ੋਭਨੀਕ ਬਚਨ ਹਨ, ਦਇਆ ਦੇ ਦਰਿਆ, ਸ਼ਾਂਤੀ ਦੇ ਪੁੰਜ, ਨਿਮਰਤਾ ਦੇ ਸਾਗਰ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਧੰਨ ਗੁਰੂ ਨਾਨਕ ਮਹਾਰਾਜ ਜੀ ਦੀ ਪੰਜਵੀਂ ਜੋਤ, ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਤਰਤਾਲੀ ਅੰਗ ਤੇ ਸ੍ਰੀ ਰਾਗ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਵਿੱਚ ਕੁੱਲ ਇਕੱਤੀ ਰਾਗ ਦਰਜ ਹਨ, ਕੁਝ ਰਾਗਣੀਆਂ ਹਨ। ਇਹਨਾਂ ਇਕੱਤੀ ਰਾਗਾਂ ਦੇ ਵਿੱਚੋਂ ਜੋ ਸਭ ਤੋਂ ਪਹਿਲੇ ਸਥਾਨ ਤੇ ਪਹਿਲੇ ਨੰਬਰ ਤੇ ਆਉਂਦਾ ਹੈ, ਜਿਸ ਨੂੰ ਪਹਿਲਾ ਦਰਜਾ ਹਾਸਲ ਹੈ, ਉਹ ਹੈ ਸ੍ਰੀ ਰਾਗ। ਇਹ ਆਰੰਭਿਕ ਰਾਗ ਹੈ। ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ੍ਰੀ ਰਾਗ ਦੇ ਵਿੱਚ ਅੱਜ ਪਝੱਤਰਵਾਂ ਜਿਹੜਾ ਸ਼ਬਦ ਹੈ ਸਾਨੂੰ ਬਖਸ਼ਿਸ਼ ਕਰ ਰਹੇ ਨੇ। ਮਹਾਰਾਜ ਕੀ ਹੁਕਮ ਪਏ ਕਰਦੇ ਨੇ ਕਿ ਸਭੇ ਗੱਲਾਂ ਵਿਸਰਨ, ਇੱਕੋ ਵਿਸਰ ਨਾ ਜਾਊ। ਹੇ ਅਕਾਲ ਪੁਰਖ, ਮੇਰੀ ਤਾਂ ਸਦਾ ਇਹੀ ਅਰਦਾਸ ਹੈ ਕਿ ਹੋਰ ਸਾਰੀਆਂ ਗੱਲਾਂ ਬੇਫਜ਼ੂਲ ਤੇ ਕੋਈ ਰਸਦਾਇਕ ਨਹੀਂ ਨੇ। ਭਾਵੇਂ ਕਿ ਦੁਨੀਆ ਨੂੰ ਰਸ ਆਉਂਦਾ ਹੈ, ਕੰਨ ਦਾ ਰਸ ਹੈ, ਜ਼ੁਬਾਨ ਦਾ ਰਸ ਹੈ, ਕਿਸੇ ਨੂੰ ਜ਼ੁਬਾਨ ਵਾਹੁਣ ਦਾ ਬੜਾ ਰਸ ਹੈ, ਕਿਸੇ ਨੂੰ ਸੁਣਨ ਦਾ ਬੜਾ ਰਸ ਹੈ। ਤੇ ਮਹਾਰਾਜ ਕਹਿੰਦੇ ਨੇ ਕਿ ਨਿੰਦਿਆ ਚੁਗਲੀ ਵਿੱਚ ਭਾਵੇਂ ਬੰਦਾ ਖਚਿਤ ਹੋਇਆ ਪਿਆ ਹੈ ਦਿਨ ਰਾਤ, ਪਰ ਮੇਰੀ ਇੱਕੋ ਅਰਦਾਸ ਹੈ ਕਿ ਹੋਰ ਸਾਰੀਆਂ ਗੱਲਾਂ ਭਾਵੇਂ ਮੈਨੂੰ ਭੁੱਲ ਜਾਣ, ਬੇਸ਼ੱਕ ਕੋਈ ਦੋ ਰਾਏ ਨਹੀਂ, ਮੈਨੂੰ ਸਾਰਾ ਕੁਝ ਹੋਰ ਭਾਵੇਂ ਭੁੱਲ ਜਾਵੇ, ਪਰ ਹੇ ਨਿਰੰਕਾਰ ਪ੍ਰਮਾਤਮਾ, ਤੇਰਾ ਨਾਮ ਮੈਨੂੰ ਕਦੀ ਇੱਕ ਪਲ ਵੀ ਨਾ ਭੁੱਲੇ। ਐਸੀ ਪ੍ਰੀਤ ਪੈ ਜਾਵੇ ਕਿ ਆਠ ਪਹਿਰ ਪ੍ਰਭ ਜਾਨੋ ਨੇਰੇ, ਮੈਂ ਤੇ ਤੈਨੂੰ ਆਪਣੇ ਸਵਾਸਾਂ ਨਾਲ ਧਿਆਉਣਾ ਕਰਾਂ। ਕਿਉਂਕਿ ਜਿਹੜੀਆਂ ਹੋਰ ਗੱਲਾਂ ਨੇ ਨਾ, ਉਹ ਝੱਖ ਮਾਰਨ ਦੇ ਬਰਾਬਰ ਨੇ ਤੇ ਦੁੱਖ ਦਿੰਦੀਆਂ ਨੇ, ਚਿੰਤਾ ਵਧਾਉਂਦੀਆਂ ਨੇ। ਤੇ ਮਹਾਰਾਜ ਜਿਹੜਾ ਤੇਰਾ ਨਾਮ ਜਪਿਆ ਹੈ ਨਾ, ਉਹ ਤੇ ਚਿੰਤਾ ਦੂਰ ਕਰਦਾ ਹੈ। ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੈ ਚਿੰਤ। ਮਹਾਰਾਜ ਚਿੰਤਾਵਾਂ ਖਤਮ ਹੋ ਜਾਂਦੀਆਂ ਨੇ। ਇਸ ਕਰਕੇ ਧੰਦਾ ਸਭ ਜਲਾਇ ਕੈ ਗੁਰ ਨਾਮ ਦੀਆ ਸੱਚ ਸੁਆਉ। ਸੁਆਉ ਤੋਂ ਭਾਵ ਹੈ ਕਿ ਮਨੋਰਥ।
ਸਤਿਗੁਰੂ ਮਹਾਰਾਜ ਕਹਿ ਰਹੇ ਨੇ, ਗੁਰੂ ਨੇ ਦੁਨੀਆ ਦੇ ਧੰਦਿਆਂ ਦਾ ਮੇਰਾ ਸਾਰਾ ਜਿਹੜਾ ਮੋਹ ਹੈ ਨਾ, ਉਹ ਤੋੜ ਦਿੱਤਾ। ਕਿਉਂਕਿ ਆਪਾਂ ਸ਼ਬਦ ਪੜ੍ਹਦੇ ਹਾਂ, ਅਵਰ ਕਾਜ ਤੇਰਾ ਕਿਤੈ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੋਰ ਜਿਹੜੇ ਧੰਦੇ ਨੇ, ਮਹਾਰਾਜ ਕਹਿੰਦੇ ਧੰਦਾ ਕਰਤਿਆਂ ਨਿਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਉਹ ਸੁੱਖ ਦਾਤਾ ਜਿਹੜਾ ਸੁੱਖ ਦੇਣ ਵਾਲਾ ਪ੍ਰਭੂ ਹੈ, ਉਹਨੂੰ ਕਦੀ ਮਨ ਵਿੱਚ ਵਸਾਉਣ ਦਾ ਯਤਨ ਹੀ ਨਹੀਂ ਕੀਤਾ, ਕਿਉਂਕਿ ਧੰਦਿਆਂ ਵਿੱਚ ਇੰਨਾ ਕੁ ਖਚਤ ਹੋਇਆ ਪਿਆ। ਜਿਹੜੀ ਅੱਜ ਕੱਲ੍ਹ ਦੀ ਐਜੂਕੇਸ਼ਨ ਹੈ ਨਾ, ਉਹ ਸਿਰਫ ਬੰਦੇ ਨੂੰ ਮੂਰਖ ਬਣਾ ਰਹੀ ਹੈ, ਕੁਝ ਜ਼ਿਆਦਾ ਗਿਆਨ ਨਹੀਂ ਵੰਡ ਰਹੀ। ਲੱਗਦਾ ਹੈ ਕਿ ਬੰਦਾ ਗਿਆਨਵਾਨ ਹੋ ਰਿਹਾ ਹੈ, ਤੇ ਇਹੋ ਜਿਹਾ ਗਿਆਨ ਕਿਸ ਕੰਮ ਹੈ ਜਿਹੜਾ ਪੜ੍ਹ ਲਿਖ ਕੇ ਤੇ ਮਾਪਿਆਂ ਨੂੰ ਘਰੋਂ ਕੱਢ ਦੇਣਾ, ਡਿਗਰੀਆਂ ਲੈ ਕੇ ਵੱਡੀਆਂ ਵੱਡੀਆਂ ਤੇ ਇਨਸਾਨ ਦੇ ਹੀ ਜਿਹੜੇ ਬਾਡੀ ਦੇ ਪਾਰਟ ਉਹ ਕੱਢ ਕੱਢ ਕੇ ਵੇਚੀ ਜਾਣੇ। ਇਹੋ ਜਿਹੀ ਪਿਆਰਿਓ ਐਜੂਕੇਸ਼ਨ ਦਾ ਵੀ ਕੋਈ ਫਾਇਦਾ ਨਹੀਂ, ਇਹੋ ਜਿਹੇ ਧੰਦਿਆਂ ਦਾ ਕੋਈ ਫਾਇਦਾ ਨਹੀਂ। ਜਿਹੜਾ ਬੰਦਾ ਇੰਨਾ ਗਲਤਾਨ ਹੋ ਗਿਆ ਹੈ ਨਾ, ਤੇ ਮਹਾਰਾਜ ਕਹਿੰਦੇ ਬੰਦਾ ਅੱਜ ਕੱਲ੍ਹ ਦੀ ਪੜ੍ਹਾਈ ਸਿਰਫ ਮੂਰਖ ਬਣਨ ਵਾਸਤੇ ਕਰ ਰਿਹਾ। ਕਿਵੇਂ? ਕਿਉਂਕਿ ਜਿਉਂ-ਜਿਉਂ ਬੰਦਾ ਪੜ੍ਹਾਈ ਕਰਦਾ ਜਾਂਦਾ, ਇਹਦੇ ਅੰਦਰ ਲਬ, ਲੋਭ ਤੇ ਹੰਕਾਰ ਇੰਨਾ ਵੱਧ ਗਿਆ, ਪ੍ਰਚੰਡ ਹੋ ਗਿਆ। ਹੋ ਸਕਦਾ ਹੈ ਅੱਗ ਬੰਦੇ ਨੂੰ ਨਾ ਸਾੜੇ, ਪਰ ਇਹਦਾ ਜਿਹੜਾ ਨਾ ਸੇਕਾ ਇੰਨਾ ਲੱਗਦਾ ਹੈ ਕਿ ਬੰਦਾ ਸਾਰੀ ਉਮਰ ਪਛਤਾਉਂਦਾ ਹੈ। ਪਿਆਰਿਓ, ਫਿਰ ਇਹੋ ਜਿਹੇ ਗਿਆਨ ਨੂੰ ਕੀ ਕਰਨਾ ਜਿਹਦੇ ਵਿੱਚ ਕੋਈ ਰਿਸ਼ਤੇਦਾਰੀ, ਕੋਈ ਭਾਈਚਾਰਾ, ਭਾਈਚਾਰਕ ਸਾਂਝ ਹੀ ਨਾ ਰਵੇ, ਇਨਸਾਨੀਅਤ ਮਰ ਜਾਵੇ। ਗਿਆਨ ਤੇ ਹਮੇਸ਼ਾ ਬੰਦੇ ਨੂੰ, ਇਨਸਾਨ ਨੂੰ ਦੱਸਦਾ ਹੈ ਕਿ ਤੂੰ ਇਨਸਾਨ ਹੈ ਤੇ ਇਨਸਾਨ ਬਣ ਕੇ ਰਹਿ। ਤੇ ਜੇ ਇਹੋ ਜਿਹੀ ਐਜੂਕੇਸ਼ਨ ਜਿਹੜੀ ਹੈ ਕਿ ਬੰਦੇ ਦੇ ਦੁਆਰਾ ਬਣਾ ਕੇ ਏਡੇ ਏਡੇ ਵੱਡੇ ਹਥਿਆਰ ਤੇ ਬੰਦਿਆਂ ਨੂੰ ਹੀ ਮਾਰਨਾ ਹੈ, ਤੇ ਫਿਰ ਪੜ੍ਹਾਈ ਦਾ ਕੀ ਫਾਇਦਾ? ਮਹਾਰਾਜ ਕਹਿੰਦੇ ਹੰਕਾਰ ਦੇ ਵਿੱਚ ਸਿਰਫ ਐਜੂਕੇਸ਼ਨ ਲੈ ਲਿਆ ਹੈ। ਜਿਹੜੀ ਅੱਜ ਦੀ ਪੜ੍ਹਾਈ ਹੈ ਸਾਡੇ ਸਮਾਜ ਦੀ, ਕਿ ਬੰਦੇ ਨੂੰ ਬੰਦੇ ਦਾ ਦੁਸ਼ਮਣ ਬਣਾ ਦਿਓ, ਧਰਮ ਖਤਮ ਕਰ ਦਿਓ, ਧਰਮ ਨਾ ਰਹਿ ਜਾਵੇ ਇਹਨਾਂ ਦੇ ਵਿੱਚ। ਜੇ ਧਰਮ ਰਹਿ ਗਿਆ ਤਾਂ ਇਹਨਾਂ ਨੇ ਕੁਝ ਨਾ ਕੁਝ ਕਰ ਬਹਿਣਾ, ਇਹ ਭਗਤ ਬਣ ਜਾਣਗੇ। ਜੇ ਸਾਰੀ ਦੁਨੀਆ ਭਗਤ ਬਣ ਗਈ ਤੇ ਅਸੀਂ ਸਿਆਸਤ ਕੀਤੇ ਕਰਾਂਗੇ? ਕਿਉਂਕਿ ਜਿਹੜੇ ਭਗਤ ਨੇ ਉਹ ਸਿਆਸਤ ਦੇ ਅਧੀਨ ਨਹੀਂ, ਉਹ ਆਜ਼ਾਦ ਹਸਤੀ ਹੁੰਦੇ ਨੇ, ਤੇ ਭਗਤਾਂ ਨੂੰ ਕੋਈ ਜਿਹੜਾ ਹੈ ਠੱਲ ਨਹੀਂ ਪਾ ਸਕਦਾ। ਇਹਨਾਂ ਨੇ ਫਿਰ ਇਹ ਜਿਹੜਾ ਸੋਚ ਸਮਝ ਕੇ ਕੁਝ ਸਰਕਾਰੀ ਚਾਲਾਂ, ਕੁਝ ਮਾਂ ਪਿਓ ਇੰਨਾ ਕੁ ਜ਼ਿਆਦਾ ਪੈਸੇ ਧੰਦੇ ਵਿੱਚ ਬੱਚਿਆਂ ਨੂੰ ਤੜਕੇ ਤੋਂ ਸਵੇਰ ਤੋਂ ਲੈ ਕੇ ਹੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦਾ। ਪਰ ਗਿਆਨ ਜਿਹੜਾ ਹੈ ਨਾ, ਜੋ ਅੰਦਰ ਦਾ ਗਿਆਨ ਹੈ, ਉਹ ਤੋਂ ਆਪਾਂ ਸਾਰੇ ਹੀ ਵਾਂਝੇ ਰਹਿ ਗਏ। ਬਾਹਰੀ ਪਦਾਰਥ ਦਾ ਜਿਹੜਾ ਗਿਆਨ ਹੈ ਬੜਾ ਹਾਸਲ ਕਰ ਲਿਆ, ਪਰ ਪਰਮਾਰਥ ਭੁੱਲ ਗਿਆ। ਤੇ ਜਿੱਥੇ ਪਰਮਾਰਥ ਨਹੀਂ ਹੈ, ਪਦਾਰਥ ਹੀ ਇਕੱਲਾ ਹੈ, ਤੇ ਉੱਥੇ ਫਿਰ ਸੁੱਖ ਨਹੀਂ ਹੋ ਸਕਦਾ, ਸ਼ਾਂਤੀ ਨਹੀਂ ਹੋ ਸਕਦੀ। ਹੁਣ ਜਿਹਨੇ ਪਦਾਰਥ ਦੇ ਵਿੱਚ ਇੰਨਾ ਕੁ ਜ਼ਿਆਦਾ ਗਿਆਨ ਹਾਸਲ ਕਰ ਲਿਆ, ਪਦਾਰਥ ਦੀ ਭੁੱਖ ਹੈ ਕਿ ਇਹ ਜਿੰਨਾ ਜ਼ਮੀਨ ਦਾ ਟੁਕੜਾ, ਜਿੱਥੇ ਤੇਲ ਹੈ ਉੱਥੇ ਮੇਰਾ ਕਬਜ਼ਾ ਹੈ, ਜਿੱਥੇ ਸੋਨਾ ਹੈ ਉੱਥੇ ਉਹਦਾ ਕਬਜ਼ਾ ਹੈ, ਜਿੱਥੇ ਆ ਪਾਣੀ ਉੱਥੇ ਮੇਰਾ ਕਬਜ਼ਾ ਹੈ। ਕੁਦਰਤ ਦੀਆਂ ਧਾਤਾਂ ਦੇ ਉੱਤੇ, ਕੁਦਰਤ ਦੀਆਂ ਦਾਤਾਂ ਦੇ ਉੱਤੇ ਜਿਹੜਾ ਆਪਣਾ ਕਾਬਜ਼ ਕਰਕੇ ਤੇ ਬੰਦੇ ਨੇ ਸੈਨਾ ਲਾਤੀ, ਇਹਨਾਂ ਨੇ ਵੱਡੇ ਟੈਂਕ ਤੇ ਤੋਪਾਂ ਬਣਾ ਦਿੱਤੇ ਕਿ ਅਸੀਂ ਕਾਬਜ਼ ਹਾਂ ਇਸ ਜਗ੍ਹਾ ਤੇ। ਪਰ ਉਹਦਾ ਨੁਕਸਾਨ ਕਿਹਨੂੰ ਹੋ ਰਿਹਾ? ਇਨਸਾਨੀਅਤ ਨੂੰ ਹੀ ਹੋ ਰਿਹਾ। ਇਨਸਾਨ ਹੀ ਕਰ ਰਿਹਾ, ਆਦਮੀ ਹੀ ਆਦਮੀ ਦਾ ਦੁਸ਼ਮਣ ਹੈ, ਇਨਸਾਨ ਹੀ ਇਨਸਾਨ ਦਾ ਦੁਸ਼ਮਣ ਬਣ ਗਿਆ। ਕਿਉਂ? ਕਿਉਂਕਿ ਪਦਾਰਥ ਦੀ ਭੁੱਖ ਹੈ ਨਾ, ਕਿ ਪਦਾਰਥ ਆ ਵੇਚਾਂਗੇ ਤੇ ਉਹ ਲਵਾਂਗੇ, ਕਿ ਦੇਸ਼ਾਂ ਦੀ ਤਰੱਕੀ ਹੋਏਗੀ। ਇਹੋ ਜਿਹੀ ਤਰੱਕੀ ਨੂੰ ਕੀ ਕਰਨਾ ਹੈ ਜਿਹਦੇ ਵਿੱਚ ਕੁੱਤਿਆਂ ਵਰਗਾ ਰਾਜ ਹੋਵੇ ਤੇ ਔਰਤ ਜਿਹੜੀ ਹੈ ਬੇਪਰਦ ਹੋਵੇ, ਨਾ ਔਰਤ ਨੂੰ ਕੋਈ ਲੱਜਿਆ ਰਵੇ ਤੇ ਨਾ ਮਰਦ ਨੂੰ ਹੀ ਕੋਈ ਸ਼ਰਮ ਹਯਾ ਰਵੇ, ਤੇ ਫਿਰ ਇਹੋ ਜਿਹੇ ਰਾਜ ਦਾ ਕੀ ਫਾਇਦਾ ਤੇ ਇਹੋ ਜਿਹੀ ਗਿਆਨ ਤੇ ਪੜ੍ਹਾਈ ਦਾ ਕੀ ਫਾਇਦਾ? ਦੱਸੋ, ਨੁਕਸਾਨ ਹੀ ਹੈ। ਜਿਹੜੀ ਕੇਵਲ ਤੇ ਕੇਵਲ ਪਦਾਰਥ ਦੇ ਦੁਆਲੇ ਘੁੰਮਦੀ ਹੈ ਨਾ, ਉਹ ਹੰਕਾਰ ਦੀ ਵਿੱਦਿਆ ਹੈ। ਤੇ ਜਿਹੜੀ ਹੰਕਾਰ ਤੋਂ ਉੱਪਰ ਉੱਠ ਕੇ ਨਿਰੰਕਾਰ ਨਾਲ ਜੋੜ ਦਿੰਦੀ, ਉਹ ਕਰਤਾਰ ਦੀ ਵਿੱਦਿਆ ਹੈ, ਉਹ ਨਿਰੰਕਾਰ ਦੀ ਵਿੱਦਿਆ ਹੈ। ਤੇ ਉਹਦੇ ਵੱਲੇ ਕੋਈ ਆਉਣਾ ਨਹੀਂ ਚਾਹੁੰਦਾ ਤੇ ਨਾ ਹੀ ਬੱਚਿਆਂ ਨੂੰ ਕੋਈ ਲਿਆਉਣਾ ਚਾਹੁੰਦਾ। ਤੇ ਫਿਰ ਪਛਤਾਉਂਦੇ ਆ ਕਿ ਜਦੋਂ ਬੱਚੇ ਪੜ੍ਹਾ ਲਿਖਾ ਕੇ ਚੰਗੇ ਅਹੁਦਿਆਂ ਤੇ ਪਹੁੰਚ ਜਾਂਦੇ ਨੇ, ਪਹੁੰਚਾ ਦਿੰਦੇ ਆ, ਪੈਸਾ ਲਾ ਦੇਈਦਾ ਹੈ, ਤੇ ਫਿਰ ਅਗਲਿਆਂ ਨੂੰ ਪਤਾ ਹੈ ਕਿ ਹੁਣ ਸਾਡਾ ਸਾਰਾ ਕੁਝ ਹੋਣਾ ਸੀ, ਜੋ ਮਰਜ਼ੀ ਕਰੀਏ, ਮਾਂ ਪਿਓ ਨੂੰ ਕੀ, ਆਪਦੀ ਮਰਜ਼ੀ ਨਾਲ ਹੀ ਅਸੀਂ ਵਿਆਹ ਕਰਾਵਾਂਗੇ, ਆਪਦੀ ਮਰਜ਼ੀ ਨਾਲ ਹੀ ਅਸੀਂ ਜਿੱਥੇ ਮਰਜ਼ੀ ਜਾਵਾਂਗੇ ਰਵਾਂਗੇ। ਤੇ ਜੇ ਆਪਦਾ ਧੀ ਪੁੱਤ ਨਹੀਂ ਵੱਸ 'ਚ, ਤੇ ਫਿਰ ਜਿਹੜਾ ਬੇਗਾਨਾ ਆਏਗਾ ਉਹ ਕਿਹੜਾ ਵੱਸ 'ਚ ਹੋਏਗਾ? ਇਸ ਕਰਕੇ ਮਹਾਰਾਜ ਕਹਿੰਦੇ ਇਹ ਹੰਕਾਰੀ ਵਿੱਦਿਆ ਜਿਹੜੀ ਹੈ ਨਾ, ਇੰਨੇ ਧੰਦਿਆਂ ਦੇ ਕਰਕੇ ਬੰਦਾ ਐਜੂਕੇਸ਼ਨ ਲੈ ਰਿਹਾ ਕਿ ਮੇਰਾ ਕੰਮ ਚੱਲ ਪਵੇ, ਮੈਂ ਚੰਗਾ ਅਹੁਦਾ ਹਾਸਲ ਕਰ ਲਵਾਂ, ਪਰ ਇਹਦੇ ਵਿੱਚ ਬੰਦਾ ਲੱਭ ਤੇ ਲੋਭ ਵਿੱਚ ਆਪਣੇ ਅੰਦਰ ਦੇ ਪਰਮਾਰਥ ਨੂੰ ਜਿਹੜਾ ਹੈ ਨਾ ਭੁੱਲ ਗਿਆ ਹੈ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਹੁਣ ਇਹਦਾ ਮਤਲਬ ਇਹ ਨਹੀਂ ਕਿ ਬੰਦਾ ਗਵਾਰ ਹੋ ਜਾਵੇ, ਅਨਪੜ੍ਹ ਰਵੇ, ਨਹੀਂ। ਇਹ ਵੀ ਨਹੀਂ ਕਿ ਆਪਾਂ ਪੜ੍ਹਨਾ, ਪੜ੍ਹਾਈ ਲਿਖਾਈ ਨਹੀਂ ਕਰਨੀ। ਮਹਾਰਾਜ ਕਹਿੰਦੇ ਪੜ੍ਹਾਈ ਲਿਖਾਈ ਕਰ, ਪਰ ਧਰਮ ਦੇ ਸਨਮੁਖ ਰਹਿ ਕੇ, ਪਰਮਾਰਥ ਦੇ ਸਨਮੁਖ ਰਹਿ ਕੇ ਪਦਾਰਥ ਕਮਾ। ਤੈਨੂੰ ਦੱਸਿਆ ਹੈ ਕਿ ਰਾਹ ਦੱਸਿਆ ਹੈ ਗੁਰੂ ਸਾਹਿਬ ਨੇ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਸਾਨੂੰ ਤੇ ਡਰ ਆ ਕਿ ਜੇ ਅਸੀਂ ਆਪਣੇ ਘਰੋਂ ਆਟਾ ਵੰਡਣਾ ਸ਼ੁਰੂ ਕਰ ਦਿੱਤਾ ਤੇ ਫਿਰ ਖਤਮ ਹੋ ਜਾਏਗਾ। ਪਰ ਮਹਾਰਾਜ ਕਹਿੰਦੇ ਨਹੀਂ, ਇਹ ਨਹੀਂ ਖਤਮ ਹੁੰਦਾ, ਇਹ ਗੁਰੂ ਨਾਨਕ ਦਾ ਦਿੱਤਾ ਤੈਨੂੰ ਮਿਲਦਾ ਪਿਆ, ਤੂੰ ਵੰਡ ਕੇ ਤੇ ਵੇਖ, ਤੈਨੂੰ ਤੇ ਪਤਾ ਵੀ ਨਹੀਂ ਲੱਗਣਾ ਕਿੱਥੋਂ ਕਿੱਥੋਂ ਆਈ ਜਾਂਦਾ, ਤੂੰ ਸ਼ੁਰੂ ਕਰਕੇ ਵੇਖ। ਦਸਵੰਧ ਦੀ ਪ੍ਰਥਾ ਜਿਹੜੀ ਹੈ ਗੁਰੂ ਸਾਹਿਬ ਨੇ ਐਵੇਂ ਨਹੀਂ ਚਲਾਈ ਸੀ।
ਤੇ ਪਿਆਰਿਓ, ਮਹਾਰਾਜ ਕਹਿੰਦੇ ਧੰਦਿਆਂ ਦੇ ਵਿੱਚ ਪੈ ਕੇ ਧੰਦਾ ਸਭ ਜਲਾਏ ਕੇ ਗੁਰ ਨਾਮ ਦੀਆ ਸੱਚ ਸਵਾਉ। ਗੁਰੂ ਨੇ ਦੁਨੀਆ ਦੇ ਧੰਦਿਆਂ ਦਾ ਮੇਰਾ ਸਾਰਾ ਜਿਹੜਾ ਮੋਹ ਹੈ ਨਾ, ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਸਾੜ ਕੇ ਰੱਖ ਦਿੱਤਾ, ਸਵਾਹ ਹੋ ਗਿਆ। ਤੇ ਮੈਨੂੰ ਪ੍ਰਭੂ ਦਾ ਨਾਮ ਹੁਣ ਦਿੱਤਾ ਏ, ਜਿਹੜਾ ਇਹ ਸਦਾ ਥਿਰ ਨਾਮ ਹੀ ਹੁਣ ਮੇਰਾ ਜੀਵਨ ਦਾ ਮਨੋਰਥ ਹੈ ਕਿ ਮੈਂ ਨਾਮ ਹੀ ਜਪਣਾ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਹੁਣ ਤੇ ਬਸ ਉਹਦੀ ਕੀਰਤ ਕਰਦੀ ਹੈ ਮੇਰੀ ਰਸਨਾ ਜਿਹੜੀ ਹੈ, ਤੇ ਸਾਰੇ ਕਾਜ ਉਹ ਆਪੇ ਸਵਾਰੀ ਜਾਂਦਾ। ਆਸਾ ਸਭੇ ਲਾਹੇ ਕੈ ਇੱਕਾ ਆਸ ਕਮਾਓ। ਹੁਣ ਮੈਂ ਦੁਨੀਆ ਦੀਆਂ ਸਾਰੀਆਂ ਆਸਾਂ ਤਿਆਗ ਦਿੱਤੀਆਂ ਨੇ, ਸਾਰੀਆਂ ਢੇਰੀਆਂ ਢਾਹ ਕੇ ਸਭ ਆਸਾਂ ਮਨ ਵਿੱਚੋਂ ਦੂਰ ਕਰਕੇ ਕੇਵਲ ਇੱਕ ਪ੍ਰਮਾਤਮਾ ਦੀ ਹੀ ਆਸ ਮੈਂ ਤੱਕੀ ਹੈ, ਉਹਦਾ ਹੀ ਓਟ ਤੇ ਆਸਰਾ ਹੁਣ ਮੈਂ ਤੱਕਦਾ ਹਾਂ। ਮਹਾਰਾਜ ਕਹਿੰਦੇ ਜਿਨੀ ਸਤਿਗੁਰ ਸੇਵਿਆ ਤਿਨ ਅੱਗੇ ਮਿਲਿਆ ਥਾਉ। ਜਿਨ੍ਹਾਂ ਬੰਦਿਆਂ ਨੇ ਸਤਿਗੁਰੂ ਦਾ ਆਸਰਾ ਲਿਆ ਹੈ ਉਹਨਾਂ ਨੂੰ ਲੋਕ ਵਿੱਚ ਵੀ ਸ਼ੋਭਾ ਮਿਲਦੀ ਤੇ ਪਰਲੋਕ ਵਿੱਚ ਜਾ ਕੇ ਵੀ ਦਰਗਾਹ ਵਿੱਚ ਵੀ ਆਦਰ ਤੇ ਮਾਣ ਸਤਿਕਾਰ, ਇੱਜ਼ਤ, ਮਾਣ ਪ੍ਰਤਿਸ਼ਠਾ ਹਾਸਲ ਹੁੰਦੀ ਹੈ। ਮਨ ਮੇਰੇ ਕਰਤੇ ਨੂੰ ਸਲਾਹੇ, ਸਭੇ ਛੱਡ ਸਿਆਣਪਾਂ ਗੁਰ ਕੀ ਪੈਰੀ ਪਾਹੇ। ਇਹ ਰਹਾਉ ਵਾਲਾ ਬੰਦ ਹੈ। ਮਹਾਰਾਜ ਠਹਿਰਾਉ ਦਾ ਦ੍ਰਿਸ਼ਟਾਂਤ ਦੇ ਕਰਕੇ ਜੋ ਸਾਰੇ ਸ਼ਬਦ ਦਾ ਮੂਲ ਭਾਵ ਸੈਂਟਰਲ ਆਈਡੀਆ ਹੈ ਨਾ, ਜੋ ਸਾਰੇ ਸ਼ਬਦ ਦਾ ਤੱਤ ਸਾਰ ਹੈ, ਇਹਨਾਂ ਪੰਕਤੀਆਂ 'ਚ ਸਮਾਇਆ ਹੈ। ਮਹਾਰਾਜ ਕਹਿੰਦੇ ਵੇਖ ਭਾਈ ਮੇਰੇ ਮਨਾ, ਉਸ ਕਰਤਾਰ ਪੁਰਖ ਨੂੰ ਸਲਾਹੁਣਾ ਕਰ ਜਿਨ੍ਹਾਂ ਨੇ ਇਹ ਜਗਤ ਵਿੱਚ ਤੈਨੂੰ ਜੀਵਨ ਦੇ ਕੇ ਭੇਜਿਆ ਤੇ ਤੇਰੀ ਪਾਲਣਾ ਪੋਸਣਾ ਕਰਦਾ। ਉਸ ਕਰਤਾਰ ਨੂੰ, ਨਿਰੰਕਾਰ ਨੂੰ ਯਾਦ ਕਰ, ਉਹਦੀ ਸਿਫਤ ਸਲਾਹ, ਉਹਦੇ ਗੀਤ ਗਾ, ਕੀਰਤੀ ਕਰ। ਮਨ ਮੇਰੇ ਕਰਤੇ ਨੂੰ ਸਲਾਹੇ। ਕਰਤਾ ਜਿਹੜਾ ਦੁਨੀਆ ਨੂੰ ਬਣਾਉਣ ਵਾਲਾ ਹੈ ਤੇ ਆਪ ਹੀ ਮੇਟਣ ਵਾਲਾ, ਤੇ ਬਣਾਉਣ ਵਾਲਾ ਹੀ ਨਹੀਂ ਹੈ ਇਕੱਲਾ, ਬਣਾ ਕੇ ਵਿੱਚ ਵਰਤ ਰਿਹਾ ਹੈ। ਕਿਸੇ ਨੇ ਕੋਈ ਮੋਬਾਈਲ ਬਣਾਇਆ ਹੋਏਗਾ, ਆ ਮਾਈਕ ਬਣਾਇਆ, ਆ ਸਾਰੀ ਬਿਲਡਿੰਗ ਬਣਾਈ ਹੈ, ਪਰ ਉਹ ਵਿੱਚ ਨਹੀਂ ਬੈਠਾ ਬਣਾਉਣ ਵਾਲਾ। ਪਰ ਨਿਰੰਕਾਰ ਨੇ ਜਿਹੜੀ ਵੀ ਚੀਜ਼ ਬਣਾਈ ਹੈ ਉਹਦੇ ਵਿੱਚ ਆਪ ਬੈਠਾ ਹੈ। ਇਸੇ ਕਰਕੇ ਉਹ ਕਰਤਾ ਵੀ ਹੈ ਤੇ ਪੁਰਖ ਵੀ ਹੈ। ਤੇ ਸਭੇ ਛੱਡ ਸਿਆਣਪਾਂ ਗੁਰ ਕੀ ਪੈਰੀ ਪਾਏ ਰਹਾਉ। ਮਹਾਰਾਜ ਕਹਿੰਦੇ ਬੰਦਿਆ ਇਸ ਨਿਰੰਕਾਰ ਦੇ ਰਾਹ ਜੇ ਤੁਰਨਾ ਹੈ ਤੇ ਫਿਰ ਤੈਨੂੰ ਸਿਆਣਪਾਂ ਤੇ ਚਤਰਾਈਆਂ ਛੱਡਣੀਆਂ ਪੈਣਗੀਆਂ। ਚਾਕਰੀਆਂ ਚੰਗਿਆਈਆਂ ਅਗਨੀ ਮੈਂ ਜਾ, ਅੱਗ 'ਚ ਪਾ ਕੇ ਸਾੜ ਦੇ, ਉਹਦੇ ਅੱਗੇ ਨਹੀਂ ਚੱਲਣੀਆਂ। ਸਹਿ ਸਿਆਣਪਾਂ ਲਾਖੋ ਹੈ ਤਾਂ ਇੱਕ ਨਾ ਚੱਲੈ ਨਾ, ਉੱਥੇ ਨਹੀਂ ਚੱਲਣੀ।
ਤੇ ਮਹਾਰਾਜ ਕਹਿੰਦੇ ਨੇ ਪਰ ਇਹ ਸਿਫਤ ਸਲਾਹ ਦੀ ਦਾਤ ਗੁਰੂ ਪਾਸੋਂ ਮਿਲਦੀ ਹੈ, ਸੋ ਤੂੰ ਸਾਰੀਆਂ ਚਤਰਾਈਆਂ ਨੂੰ ਛੱਡ ਕੇ ਕੇਵਲ ਸਤਸੰਗ ਕਰ ਤੇ ਗੁਰੂ ਦੇ ਚਰਨਾਂ ਤੇ ਢਹਿ ਪੈ। ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ, ਹੋਆ ਆਪ ਦਿਆਲ ਮਨੋ ਨਾ ਵਿਸਾਰਿਅਨ। ਜਦੋਂ ਗੁਰੂ ਦੇ ਚਰਨਾਂ ਦੇ ਵਿੱਚ ਤੂੰ ਪੈ ਜਾਵੇਂਗਾ, ਢਹਿ ਪਵੇਂਗਾ ਨਾ, ਮੇਲ ਲਿਓ ਦਿਆਲ ਢਹਿ ਪੈ ਦੁਆਰਿਆ। ਤੇ ਜਦੋਂ ਫਿਰ ਤੂੰ ਇਹ ਬੇਨਤੀ ਕਰੇਂਗਾ ਗੁਰੂ ਦੇ ਚਰਨਾਂ ਵਿੱਚ, ਗੁਰੂ ਤੇਰੇ ਸਾਰੇ ਕਾਜ ਆਪਣੇ ਆਪ ਸਵਾਰ ਦੇਵੇਗਾ। ਦੁੱਖ ਭੁੱਖ ਨ ਵਿਆਪਈ ਜੇ ਸੁਖ ਦਾਤਾ ਮਨ ਹੋਏ। ਜੇ ਸੁੱਖਾਂ ਦਾ ਦੇਣ ਵਾਲਾ ਦਾਤਾ ਮਨ ਦੇ ਵਿੱਚ ਵਸ ਜਾਵੇ ਤਾਂ ਦੁਨੀਆ ਦੇ ਦੁੱਖ ਜ਼ੋਰ ਨਹੀਂ ਪਾਉਂਦੇ। ਜਿਹੜੇ ਇਹ ਸ਼ਰੀਕਾ ਭਾਈਚਾਰਾ ਜਾਂ ਕੋਈ ਹੋਰ ਤਨ ਮਨ ਦੇ ਆਦਿ ਵਿਆਧੀ ਉਪਾਧੀ ਜਿਹੜੇ ਦੁੱਖ ਨੇ, ਰੋਗ ਨੇ ਨਾ, ਤੀਨੇ ਤਾਪ ਨਿਵਾਰਨ ਹਾਰਾ ਦੁੱਖ ਹੰਤਾ ਸੁਖ ਰਾਸ, ਤਾ ਕੋ ਬਿਗਨ ਨਾ ਕੋਊ ਲਾਗੈ ਜਾ ਕੀ ਪ੍ਰਭ ਆਗੇ ਅਰਦਾਸ। ਇਹ ਫਿਰ ਬੰਦੇ ਨੂੰ ਜਿਹੜਾ ਹੈ ਨਾ ਨੁਕਸਾਨ ਨਹੀਂ ਪਹੁੰਚਾਉਂਦੇ ਜਿੱਥੇ ਗੁਰੂ ਖਲੋ ਜਾਵੇ। ਕਿਤ ਹੀ ਕੰਮ ਨਾ ਛਿਜੀਐ ਜਾਂ ਹਿਰਦੈ ਸੱਚਾ ਸੋਏ। ਮਹਾਰਾਜ ਕਹਿੰਦੇ ਆਤਮਿਕ ਜੀਵਨ ਵਿੱਚ ਜਿਹੜਾ ਕਮਜ਼ੋਰ ਹੋਈਦਾ ਹੈ ਨਾ, ਜਦੋਂ ਹਿਰਦੇ ਵਿੱਚ ਫਿਰ ਪ੍ਰਮਾਤਮਾ ਸਦਾ ਸਥਿਰ ਰਹਿਣ ਵਾਲਾ ਨਿਰੰਕਾਰ ਜਦੋਂ ਵਸ ਜਾਂਦਾ ਏ ਤਾਂ ਕਿਸੇ ਕੰਮ ਵਿੱਚ ਲੱਗੀਏ ਤੇ ਆਤਮਿਕ ਜੀਵਨ ਕਮਜ਼ੋਰ ਨਹੀਂ ਹੁੰਦਾ, ਸਗੋਂ ਬਲ ਮਿਲਦਾ ਹੈ। ਬਲ ਧਨ ਤਕੀਆ ਤੇਰਾ, ਤੂੰ ਭਾਰੋ ਸੁਆਮੀ ਮੇਰਾ। ਉਹਦਾ ਜ਼ੋਰ, ਉਹਦਾ ਬਲ ਜਿਹੜਾ ਹੈ ਨਾ ਬੰਦੇ ਵਿੱਚ ਵਰਤਣਾ ਸ਼ੁਰੂ ਹੋ ਜਾਂਦਾ ਜਦੋਂ ਪਰਮਾਤਮਾ ਹਿਰਦੇ 'ਚ ਟਿਕ ਜਾਂਦਾ ਹੈ। ਤੇ ਫਿਰ ਭਾਵੇਂ ਰੰਬੀ ਨਾਲ ਖੋਪਰੀ ਲਹਿੰਦੀ ਹੋਵੇ, ਭਾਵੇਂ ਸਰੀਰ ਦੇ ਉੱਤੇ ਆਰਾ ਚੱਲਦਾ ਹੋਵੇ, ਬੰਦੇ ਨੂੰ ਇਹ ਦੁੱਖ ਕੁਛ ਵੀ ਨਹੀਂ, ਨਾ ਮਾਤਰ ਜਾਪਦੇ ਨੇ। ਤੇ ਮਹਾਰਾਜ ਕਹਿੰਦੇ ਨੇ ਜਿਸ ਤੂੰ ਰੱਖੈ ਹੱਥ ਦੇ ਤਿਸ ਮਾਰ ਸਕੈ ਨਾ ਕੋਏ। ਤੇ ਜਿਹਨੂੰ ਆਪ ਹੱਥ ਦੇ ਕੇ ਰੱਖਦਾ ਨਾ, ਜਿਸ ਦਾ ਹੋਵੈ ਵੱਲ ਸੋ ਕਦੇ ਨਾ ਹਾਰਦਾ। ਜਿਹਦੇ ਵੱਲੇ ਖੜ ਜਾਂਦਾ ਉਹਨੂੰ ਹਾਰਨ ਨਹੀਂ ਦਿੰਦਾ, ਉਹਦੀ ਪਿੱਠ ਨਹੀਂ ਲੱਗਣ ਦਿੰਦਾ। ਮਹਾਰਾਜ ਕਹਿੰਦੇ ਆ ਕਿ ਜਿਹਨੂੰ ਆਪ ਬਚਾਉਂਦਾ ਹੈ ਨਾ, ਜਿਹਨੂੰ ਹੱਥ ਦੇ ਕੇ ਰੱਖਦਾ, ਉਹਨੂੰ ਕੋਈ ਨਹੀਂ ਮਾਰ ਸਕਦਾ, ਨਾ ਕਿਸੇ ਦੀ ਹਿੰਮਤ ਪੈਣੀ ਕਿ ਕੋਈ ਉਹਨੂੰ ਮਾਰ ਸਕੇ। ਆਤਮਿਕ ਆਨੰਦ ਦੇਣ ਵਾਲੇ ਸਤਿਗੁਰੂ ਦੀ ਸ਼ਰਨ ਲੈਣੀ ਚਾਹੀਦੀ ਹੈ, ਕਿਉਂਕਿ ਜਿਹੜਾ ਸਤਿਗੁਰੂ ਹੈ ਨਾ, ਮਨ ਵਿੱਚੋਂ ਸਾਰੇ ਔਗਣ ਧੋ ਦਿੰਦਾ ਹੈ। ਸਤ ਸੁਖ ਦਾਤਾ ਗੁਰ ਸੇਵੀਐ, ਸਭ ਔਗਣ ਕੱਢੈ ਧੋਏ। ਜਿੰਨੇ ਔਗਣ ਨੇ ਨਾ ਸਾਰੇ ਮਹਾਰਾਜ ਧੋ ਦਿੰਦਾ ਹੈ। ਤੇ ਔਗਣਾਂ ਵਾਲਿਆਂ ਨੂੰ ਵੀ ਗੁਣੀ ਨਿਧਾਨ ਬਣਾ, ਉਹਦਾ ਆਪ ਅਕਾਲ ਪੁਰਖ ਹੈ ਨਾ, ਆਪ ਤੇ ਗੁਣੀ ਨਿਧਾਨ ਹੈ, ਪਰ ਜਿਹੜਾ ਸ਼ਰਨ ਆ ਜਾਂਦਾ ਨਾ ਔਗਣਿਆਰਾ, ਮਹਾਰਾਜ ਆਪਣੇ ਗੁਣ ਪਾ ਕੇ ਉਹਨੂੰ ਵੀ ਗੁਣੀ ਨਿਧਾਨ ਬਣਾ ਸਕਦਾ।
ਜਿਨ੍ਹਾਂ ਭਗਤਾਂ ਦਾ ਜੀਵਨ ਵੇਖੀਏ ਨਾ, ਕਈ ਭਗਤ ਇਹੋ ਜਿਹੇ ਨੇ। ਹੁਣ ਵਾਲਮੀਕ ਵੀ ਬੜਾ ਵੱਡਾ ਭਗਤ ਹੋਇਆ, ਪਹਿਲਾ ਜੀਵਨ ਉਹਦਾ ਵੀ ਪੜ੍ਹ ਕੇ ਵੇਖ ਲਈਏ। ਤੇ ਜਿਨ੍ਹਾਂ ਨੇ ਕਮਾਈਆਂ ਨਾਮ ਦੀਆਂ ਕੀਤੀਆਂ, ਜਿਨ੍ਹਾਂ ਨੇ ਸਤਸੰਗ ਕੀਤਾ ਹੈ, ਬਾਬਾ ਅਦਲੀ ਜੀ ਦੀ ਸੰਗਤ ਦਾ ਪ੍ਰਭਾਵ ਬਾਬਾ ਬਿਧੀ ਚੰਦ ਸਾਹਿਬ ਦੇ ਜੀਵਨ ਤੇ ਐਸਾ ਪਿਆ ਕਿ ਜਦੋਂ ਗੁਰੂ ਦੇ ਚਰਨ ਫੜ ਲਏ, ਫਿਰ ਇੱਕ ਪਲ ਵੀ ਗੁਰੂ ਤੋਂ ਬਿਨਾਂ ਨਹੀਂ ਕੱਟਿਆ ਕਦੀ। ਇੱਕ ਪਲ ਵੀ ਗੁਰੂ ਦੀ ਯਾਦ ਤੋਂ ਬਿਨਾਂ ਨਹੀਂ ਬਤੀਤ ਹੋਇਆ। ਸਦਾ ਗੁਰੂ ਗੁਰੂ ਕਰਦੇ ਰਹੇ ਨੇ। ਅੱਗੇ ਹੋ ਕੇ ਕਹਿਣਾ, ਪਾਤਸ਼ਾਹ ਕਿਰਪਾ ਕਰਕੇ ਆਹ ਸੇਵਾ ਮੈਨੂੰ ਦੇ ਦਿਓ। ਇਹ ਪਿਆਰ ਹੈ। ਫਿਰ ਸਾਰੇ ਕਾਜ ਸਵਾਰਦਾ ਹੈ, ਔਗਣ ਕੱਢ ਦਿੰਦਾ ਏ ਤੇ ਗੁਣ ਬਣਾ ਉਹਦੇ ਅੰਦਰ ਇੰਨੇ ਪੈਦਾ ਕਰ ਦਿੰਦਾ ਕਿ ਆਪਣਾ ਰੂਪ ਹੀ ਦੇ ਦਿੰਦਾ। ਸੇਵਾ ਮੰਗੈ ਸੇਵਕੋ ਲਾਈਆਂ ਆਪਣੀ ਸੇਵ। ਤੇ ਹੇ ਪ੍ਰਕਾਸ਼ ਰੂਪ ਪ੍ਰਭੂ, ਮੈਂ ਸੇਵਕ ਤੇਰੇ ਪਾਸੋਂ ਉਹਨਾਂ ਜੀਵ ਇਸਤਰੀਆਂ ਦੀ ਸੇਵਾ ਦਾ ਦਾਨ ਮੰਗਦਾ ਜਿਨ੍ਹਾਂ ਨੂੰ ਤੂੰ ਆਪਣੀ ਸੇਵਾ ਦੇ ਵਿੱਚ ਲਾਇਆ ਹੈ। ਗੁਰ ਕੀ ਟਹਿਲ ਗੁਰੂ ਕੀ ਸੇਵਾ ਗੁਰ ਕੀ ਆਗਿਆ ਭਾਣੀ, ਜਿਹੜੇ ਤੇਰੇ ਭਾਣੇ ਵਿੱਚ ਚੱਲ ਕੇ ਤੇਰੀ ਟਹਿਲ ਸੇਵਾ ਕਰਦੇ ਨੇ। ਸਾਧੂ ਸੰਗ ਮਸਕਤੇ ਤੁਠੈ ਪਾਵਾਂ ਦੇਵ। ਹੇ ਪ੍ਰਭੂ, ਜੇ ਤੂੰ ਹੀ ਮਿਹਰ ਕਰੇ ਤਾਂ ਮੈਨੂੰ ਸਾਧ ਸੰਗਤ ਦੀ ਪ੍ਰਾਪਤੀ ਹੋ ਸਕਦੀ ਹੈ ਤੇ ਸੇਵਾ ਦੀ ਦਾਤ ਤਾਂ ਹੀ ਮਿਲ ਸਕਦੀ ਹੈ। ਮੁਕਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ, ਤਹਾਂ ਬੈਕੁੰਠ ਜੈ ਕੀਰਤਨ ਤੇਰਾ ਤੂੰ ਆਪੇ ਸ਼ਰਧਾ ਲਾਏ। ਸ਼ਰਧਾ ਵੀ ਆਪ ਹੀ ਲਾਉਣਾ ਹੈ ਤੇ ਕੀਰਤਨ ਸੰਗਤ ਵੀ ਆਪ ਹੀ ਦੇਣਾ ਹੈ। ਮੇਰੇ ਕੰਨ ਤਾਂ ਸੁਣਦੇ ਨੇ, ਮੇਰੀ ਰਸਨਾ ਤਾਂ ਜਪਦੀ, ਜੇ ਤੂੰ ਆਪ ਕਿਰਪਾ ਕਰਕੇ ਉਦਮ ਮਤ ਪ੍ਰਭ ਅੰਤਰ ਜਾਮੀ, ਜਿਉ ਪ੍ਰੇਰੇ ਤਿਉ ਕਰਨਾ, ਜਿਵੇਂ ਤੂੰ ਪ੍ਰੇਰਨਾ ਦੇਣਾ। ਮੇਰੀ ਮੱਤ ਨਹੀਂ ਹੈ, ਮੈਂ ਤੇ ਮਹਾਰਾਜ ਅਕਿਰਤ ਘਣ ਹਾਂ, ਪਰ ਤੁਸੀਂ ਅਕਿਰਤ ਘਣਾਂ ਨੂੰ ਵੀ ਤਾਰਨ ਵਾਲੇ ਹੋ, ਪਾਲਣ ਵਾਲੇ ਹੋ। ਸਭ ਕਿਛ ਵਸਗਤ ਸਾਹਿਬੈ ਆਪੇ ਕਰਨ ਕਰੇਵ। ਹਰੇਕ ਦਾਤ ਮਾਲਕ ਦੇ ਆਪਣੇ ਇਖਤਿਆਰ ਵਿੱਚ ਹੈ, ਉਹ ਆਪ ਹੀ ਸਭ ਕੁਝ ਕਰਨ ਕਰਾਉਣ ਜੋਗਾ ਹੈ, ਦੂਜਾ ਕੋਈ ਨਹੀਂ। ਸਤਿਗੁਰ ਕੈ ਬਲਿਹਾਰਨੈ ਮਨਸਾ ਸਭ ਪੂਰੇਵ। ਜਿਹੜੀ ਵੀ ਮਨਸਾ ਹੈ ਸਾਰੀਆਂ ਮਹਾਰਾਜ ਉਦੋਂ ਪੂਰੀਆਂ ਹੁੰਦੀਆਂ ਨੇ ਜਦੋਂ ਤੂੰ ਨਾਲ ਖੜਾ ਹੋਵੇਂ। ਮੈਂ ਆਪਣੇ ਸਤਿਗੁਰੂ ਤੋਂ ਸਦਕੇ ਜਾਂਦਾ ਹਾਂ, ਸਤਿਗੁਰੂ ਮੇਰੀਆਂ ਸਾਰੀਆਂ ਲੋੜਾਂ ਪੂਰੀਆਂ ਕਰਨ ਵਾਲਾ ਹੈ ਤੇ ਕਰਦਾ ਪਿਆ ਹੈ। ਤੇ ਮਹਾਰਾਜ ਮੈਨੂੰ ਆਸ ਹੈ ਕਿ ਤੁਹਾਡੇ ਤੋਂ ਬਿਨਾਂ ਦੂਜਾ ਕੋਈ ਕਰ ਵੀ ਨਹੀਂ ਸਕਦਾ ਤੇ ਤੁਸੀਂ ਕਰਨੀਆਂ ਨੇ, ਤੁਸੀਂ ਹੀ ਕਰ ਸਕਦੇ ਹੋ। ਇੱਕੋ ਦਿਸੈ ਸੱਜਣੋ ਇੱਕੋ ਭਾਈ ਮੀਤ, ਇਕਸੈ ਦੀ ਸਾਮਗਰੀ ਇਕਸੈ ਦੀ ਹੈ ਰੀਤ। ਜਗਤ ਵਿੱਚ ਵਿਖਾਵਾ ਬੜਾ ਹੈ ਮਿੱਤਰਤਾਈ ਦਾ, ਪਰ ਮਹਾਰਾਜ ਕੋਈ ਅਸਲੀ ਸੱਜਣ ਨਹੀਂ ਮਿਲਦਾ। ਉਹੀ ਇੱਕ ਅਸਲੀ ਭਰਾ ਤੇ ਤੂੰ ਹੀ ਮਿੱਤਰ ਹੈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਮਹਾਰਾਜ ਸਭ ਕੁਝ ਤੂੰ ਹੀ ਹੈ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕੇਹਾ ਕਾੜਾ ਜੀਉ।
ਤੇ ਤੇਰੀ ਹੀ ਇਹ ਸਾਰੀ ਸਮਗਰੀ ਜਿਹੜੀ ਜਗਤ ਹੈ ਨਾ, ਦੁਨੀਆ ਦਾ ਸਾਰਾ ਧਨ ਪਦਾਰਥ ਉਸ ਪਰਮਾਤਮਾ ਦਾ ਹੀ ਦਿੱਤਾ ਹੋਇਆ। ਹੇ ਨਿਰੰਕਾਰ, ਹੇ ਕਰਤਾਰ, ਕਰਤਾ ਪੁਰਖ ਵਾਹਿਗੁਰੂ ਜੀਓ, ਇਹ ਸਭ ਕੁਝ ਤੇਰੀ ਰਚਨਾ ਹੈ ਤੇ ਉਸੇ ਦੀ ਤੇਰੀ ਹੀ ਮਰਿਆਦਾ ਦੇ ਵਿੱਚ ਜਗਤ ਚੱਲ ਰਿਹਾ ਹੈ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫਰਮਾਨ, ਉਹ ਵੇਖੈ ਉਹਨਾਂ ਨਦਰ ਨਾ ਆਵੈ, ਬਹੁਤਾ ਇਹੋ ਵਡਾਨ। ਜਿਵੇਂ ਤੈਨੂੰ ਚੰਗਾ ਲੱਗਦਾ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਉਵੇਂ ਚਲਾਉਂਦਾ ਹੈ। ਇਕ ਸਿਉ ਮਨ ਮਾਨਿਆ ਤਾ ਹੋਆ ਨਿਹਚਲ ਚੀਤ, ਸੱਚ ਖਾਣਾ ਸੱਚ ਪਹਿਨਣਾ ਟੇਕ ਨਾਨਕ ਸੱਚ ਕੀਤ। ਅਖੀਰਲੀਆਂ ਪੰਕਤੀਆਂ ਆਪ ਜੀ ਨੇ ਸਰਵਣ ਕੀਤੀਆਂ ਨੇ। ਮਹਾਰਾਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ, ਜਦੋਂ ਮਨੁੱਖ ਦਾ ਮਨ ਇੱਕੋ ਪਰਮਾਤਮਾ ਦੇ ਉਹਦੇ ਚਰਨਾਂ ਦੇ ਵਿੱਚ ਜਿਹੜਾ ਹੈ ਨਾ ਉਹ ਗਿੱਝ ਜਾਂਦਾ ਹੈ ਨਾ, ਤਦੋਂ ਉਹਦਾ ਚਿੱਤ ਬੰਦੇ ਦਾ ਮਾਇਆ ਵਾਲੇ ਪਾਸੋਂ ਫਿਰ ਡੋਲਣ ਤੋਂ ਹਟ ਜਾਂਦਾ ਹੈ, ਫਿਰ ਡੋਲਦਾ ਨਹੀਂ ਹੈ, ਫਿਰ ਮਾਇਆ ਨਾਗਣੀ ਡੱਸਦੀ ਨਹੀਂ ਹੈ, ਉਹ ਦਾਸੀ ਬਣ ਜਾਂਦੀ ਹੈ। ਤੇ ਮਹਾਰਾਜ ਕਹਿੰਦੇ ਸੱਚ ਖਾਣਾ ਸੱਚ ਪਹਿਨਣਾ ਟੇਕ ਨਾਨਕ ਸੱਚ ਕੀਤ। ਹੇ ਨਾਨਕ, ਉਹ ਪ੍ਰਮਾਤਮਾ ਸਦਾ ਤੇਰੇ ਨਾਮ ਨੂੰ ਆਪਣੇ ਆਤਮਾ ਦੀ ਖੁਰਾਕ ਬਣਾ ਕੇ ਨਾਮ ਜਿਹੜਾ ਹੈ ਨਾ ਹਿਰਦੇ ਵਿੱਚ ਵਸਾ ਦਿੰਦਾ ਹੈ ਤੇ ਨਾਮ ਨੂੰ ਹੀ ਆਪਣੀ ਆਤਮਿਕ ਪੁਸ਼ਾਕ ਬਣਾਉਂਦਾ ਹੈ ਤੇ ਸਦਾ ਤੇਰੇ ਨਾਮ ਦਾ ਹੀ ਆਸਰਾ ਤੱਕਦਾ ਹੈ। ਇਥੋਂ ਤੱਕ ਸ਼ਬਦ ਦੀ ਵਿਚਾਰ ਆਈ ਹੈ। ਗੁਰੂ ਪਿਆਰਿਓ, ਅੱਜ ਧੰਨ ਗੁਰੂ ਨਾਨਕ ਮਹਾਰਾਜ ਸਾਹਿਬ ਨਿਰੰਕਾਰੀ ਜੋਤ ਆਪ ਨਾਰਾਇਣ ਕਲਾ ਧਰ ਜਗ ਮੈਂ ਪਰਵਰਿਓ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਅੱਜ ਜੋਤੀ ਜੋਤ ਪੁਰਬ ਹੈ। ਅੱਜ ਦੇ ਦਿਨ ਮਹਾਰਾਜ ਕਰਤਾਰਪੁਰ ਦੀ ਧਰਤੀ ਤੇ ਜੋਤੀ ਜੋਤ ਸਮਾਏ ਸੀ ਪੰਦਰਾਂ ਸੌ ਉਨਤਾਲੀ ਦੇ ਵਿੱਚ। ਤੇ ਵੇਖੋ ਥੋੜੇ ਦਿਨ ਪਹਿਲਾਂ ਹੀ, ਅੱਜ ਤਿੰਨ ਚਾਰ ਦਿਨ ਪਹਿਲਾਂ ਆਪਾਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਪੁਰਬ ਮਨਾਇਆ ਖਡੂਰ ਸਾਹਿਬ ਦੀ ਧਰਤੀ ਤੇ। ਤੇ ਮੇਰੇ ਸਤਿਗੁਰੂ ਪਾਤਸ਼ਾਹ ਧੰਨ ਗੁਰੂ ਨਾਨਕ ਮਹਾਰਾਜ ਜੀ ਗੁਰਤਾ ਗੱਦੀ ਭਾਈ ਲਹਿਣੇ ਤੋਂ ਗੁਰੂ ਅੰਗਦ ਬਣਾ ਕੇ ਗੁਰੂ ਅੰਗਦ ਦੀ ਦੋਹੀ ਫਿਰੀ ਤੇ ਜਿਹੜਾ ਛਤਰ ਹੈ ਨਾ ਨਿਰੰਕਾਰ ਦਾ, ਉਹ ਭਾਈ ਲਹਿਣਾ ਜੀ ਦੇ ਸਿਰ ਤੇ ਝੁਲਾ ਕੇ ਆਪਣੇ ਅੰਗ ਲਾ ਕੇ ਤੇ ਗੁਰੂ ਅੰਗਦ ਦੇਵ ਬਣਾਉਣਾ ਕੀਤਾ। ਪਿਆਰਿਓ, ਅੱਜ ਦੇ ਦਿਨ ਫਿਰ ਮਹਾਰਾਜ ਜਿਹੜਾ ਇਸ ਜਗਤ ਵਿੱਚ ਆ ਕਰਕੇ ਸੰਸਾਰ ਨੂੰ ਤਾਰਿਆ ਨਾ, ਕੱਲ ਤਾਰਨ ਗੁਰੂ ਨਾਨਕ ਆਇਆ ਤੇ ਅੱਜ ਦੇ ਦਿਨ ਮਹਾਰਾਜ ਜੋਤੀ ਜੋਤ ਸਮਾ ਗਏ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਆਪਣੇ ਦੱਸੇ ਪਰਥਾਏ ਮਾਰਗ ਤੇ ਚੱਲਣ ਦੀ ਜੀਵਨ ਜੁਗਤੀ ਬਖਸ਼ਿਸ਼ ਕਰਨ। ਬੇਅੰਤ ਭੁੱਲਾਂ ਦੀ ਖਿਮਾ ਦਿਓ ਅਸੀਸ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ।